ਸੱਜਣੋ, ਅੱਜ ਜੇ ਤਾਂ ਮਹਿਕਮਾ ਦੇਖੋਗੇ ਤਾਂ ਬੰਦਾ ਆਇਆ ਫਿਰਦਾ ਐਨੀਮਲ ਰੈਸਕਿਊ ਵਾਲਾ, ਇੱਧਰ ਫਿਰਦੇ ਆ ਪਾਮ ਟਰੀ ਵਾਲੇ ਬੰਦੇ। ਮਗਰਲੇ ਪਾਸੇ ਮਾਹੌਲ ਦੇਖੋਗੇ ਤਾਂ ਤੁਸੀਂ ਕੋਠੜੀ ਤੁਹਾਨੂੰ ਸਾਡੀ ਮਿਲੂਗੀ, ਬਾਬਾ ਬੰਦਾ ਸਿੰਘ ਬਹਾਦਰ ਦੀ ਫੋਟੋ। ਇਹ ਸਾਰੇ ਬੰਦੇ ਇੱਥੇ ਇਕੱਠੇ ਕਿਉਂ ਕੀਤੇ ਆ? ਕਿਉਂਕਿ ਆਹ ਬੰਦਾ ਸਾਡੀ ਅੱਜ ਅਗਵਾਈ ਕਰ ਰਿਹਾ। ਅੱਜ ਤੂੰ ਸਾਡੇ ਤੋਂ ਕੀ ਕਰਾਉਣਾ ਚਾਹੁੰਦਾ, ਬੋਲ? ਪੌਦੇ ਲਾਈਏ ਅੱਜ? ਲੈ ਵੀ ਪੌਦੇ ਲਾਉਣੇ ਆ, ਬਾਈ ਨੇ ਕਹਿਤਾ, ਇਸ ਕਰਕੇ ਪੌਦੇ ਲਾਉਣੇ ਆ ਆਪਾਂ। ਪੌਦੇ ਲਾਉਣੇ ਆ। ਆਹਾ ਪਤਾ ਨਹੀਂ ਇਹ ਖਜੂਰਾਂ ਤੇ ਪਤਾ ਨਹੀਂ ਇਹ ਕੀ ਆ, ਤੇ ਕਹਿੰਦੇ ਤੈਨੂੰ ਪਾਮ ਲਾਉਣੇ ਆ। ਇਹ ਲਾਉਣੇ ਆ ਇੰਨੀ ਮਾਤਰਾ 'ਚ ਤੇ ਲਾਉਣੇ ਆ। ਤੇ ਸੱਜਣੋ, ਇੱਕ ਬੇਨਤੀ ਆ, ਕੱਲ ਨੂੰ ਅਸੀਂ ਵੇਚ ਗਏ ਤੇ ਸਾਨੂੰ ਕੋਈ ਬੰਦਾ ਕਹੇ ਤੁਸੀਂ ਆਪਦੇ ਖੇਤੋਂ ਪੱਟੀ ਜਾਂਦੇ, ਇਹ ਅਸਲ ਦੇ ਵਿੱਚ ਅਸੀਂ ਫਸਲ ਬੀਜਣ ਲੱਗੇ ਆ। ਆਹ ਏ ਉਹ ਜਿਨ੍ਹਾਂ ਦੇ ਸੰਬੰਧ ਦੇ ਵਿੱਚ ਆਪਣਾ ਕੋਈ ਕਮਰਸ਼ੀਅਲ ਐਂਗਲ ਨਹੀਂਗਾ, ਆਹ ਕਮਰਸ਼ੀਅਲ ਐਂਗਲ ਤੋਂ ਲਾਉਣ ਲੱਗੇ ਆ। ਠੀਕ ਆ ਕਿ ਨਹੀਂ? ਇਹਦੀ ਜਾਣਕਾਰੀ ਹੈ ਜਿਹੜੀ ਆ ਸੱਜਣ ਤਿੰਨ ਭਾਈ ਆ, ਇਹਨਾਂ ਨੇ ਦਿੱਤੀ ਆਪਾਂ ਨੂੰ। ਇਹਨਾਂ ਦੇ ਦਿਸ਼ਾ ਨਿਰਦੇਸ਼ਨ ਦੇ ਮੁਤਾਬਕ ਲਾ ਰਹੇ ਆ। ਸੋਹਣਿਆ, ਸੋਟੀ ਆਪਣੀ ਸਿੱਧੀ ਨਹੀਂ।
ਨਹੀਂ ਨਹੀਂ, ਇਹ ਆਪਾਂ ਦੂਜੀ ਜਿਹਦੇ ਤੇ ਰੱਸੀ ਬੰਨਾਂਗੇ।
ਓਕੇ, ਆ ਸੇ ਆ ਦੇਖ, ਆ ਸੇ ਆ ਸੇ। ਹਾਂ, ਆ ਵੀਡੀਓ ਆ ਗਈ ਆ। ਇਹ ਇਹ ਬੰਦੇ ਦਰਖਤਾਂ ਦੇ ਮਾਹਰ ਹੀ ਆ, ਸੋਟੀਆਂ ਵੱਢਣ ਦੇ ਮਾਹਰ ਹੈ ਨਹੀਂ ਗੇ।
ਵੱਢ ਟੁੱਕ ਨਹੀਂ ਨਾ ਹੋਈ।
ਵੱਢ ਟੁੱਕ ਵਾਲੇ ਹੈ ਨਹੀਂ। ਮੁੱਢੋਂ ਲੈ ਕੇ ਤਿੰਨਾਂ ਭਰਾਵਾਂ ਨੇ ਵੱਢ ਟੁੱਕ ਕੀਤੀ ਨਹੀਂ, ਵੱਢ ਟੁੱਕ ਕਿਸੇ ਦੀ ਕਰਵਾਈ ਨਹੀਂ, ਨਾ ਅੱਡ ਹੋਇਆ ਨਾ ਕੋਈ ਅੱਡ ਕਰਵਾਇਆ। ਹੁਣ ਇਹ ਕਿਵੇਂ ਕਰ ਦੇਣ ਕਿਸੇ ਨੂੰ ਅੱਡੋ ਅੱਡ, ਹਨਾ ਜਸਪਾਲ? ਫਿਰ ਘੋੜਾ ਦੀ ਵੀਡੀਓ ਵੀ ਬਣਾਉਂਦੇ ਅੱਜ ਆਪਾਂ, ਹਨਾ? ਮੈਂ ਉਹ ਤੇ ਵੀ ਨਹਾਉਣ ਤੇ ਲਾਉਣਾ, ਪ੍ਰੀਤ ਆਉਂਦਾ। ਹਲੋ ਬਈ ਸੋਹਣਿਓ ਸੱਜਣੋ, ਚਲੋ ਇਹ ਕੀ ਵਿਧੀ ਵਿਧਾਨ ਆ, ਕਿਵੇਂ ਹੋਊਗਾ ਸਾਰਾ ਕੁਝ, ਸਾਰੇ ਲੱਗ ਕੇ ਕੀ ਕਰਨਾ, ਕੀ ਮੰਤਰ ਪੜ੍ਹਨਾ ਪੈਂਦਾ, ਕਿਹੜਾ ਬੰਦਾ ਸੱਦਣਾ ਪੈਂਦਾ, ਕਿਵੇਂ ਲੱਗਦੇ ਆ, ਕੀ ਸਾਰੀ ਤੁਹਾਨੂੰ ਵਿਧੀ ਵਿਧਾਨ ਸਾਰਾ ਸਮਝਾਵਾਂਗੇ, ਬਣੇ ਰਹੋ ਲਾਸਟ ਤੱਕ। ਇੱਕ ਸਾਡੇ ਨਾਲ ਕੰਮ ਮਾੜਾ ਹੋ ਗਿਆ, ਉਹ ਜਿਹੜੀ ਸਾਡੇ ਕੁੱਤੀ ਤੁਰੀ ਜਾਂਦੀ ਹੈ ਨਾ, ਇਹਦਾ ਇੱਕੋ ਇੱਕ ਕਤੂਰਾ ਸੀਗਾ ਤੇ ਉਹ ਬਹੁਤ ਸ਼ੌਂਕ ਨਾਲ ਪਾਲਿਆ, ਰੀਝ ਨਾਲ ਪਾਲਿਆ, ਤੇ ਅੱਜ ਕੋਈ ਉਹ ਕਤੂਰਾ ਲੈ ਗਿਆ ਚੱਕ ਕੇ ਇੱਥੋਂ, ਤੇ ਇਹ ਕੁੱਤੀ ਵਿਚਾਰੀ ਸਵੇਰ ਦੀ ਰੋਂਦੀ ਫਿਰਦੀ ਆ। ਤੁਹਾਡੀ ਦੋ ਦਿਨਾਂ ਦੀ ਖੇਡ ਆ ਸੱਜਣੋ, ਕੋਈ ਕਤੂਰਾ ਨਸਲੀ ਤਾਂ ਹੈ ਨਹੀਂ ਸੀ, ਤੇ ਪਰ ਤੁਸੀਂ ਇਹਦੀ ਜ਼ਿੰਦਗੀ ਬਰਬਾਦ ਕਰ ਚੱਲੇ ਆ। ਤੁਹਾਡੀ ਖੇਡ ਨੇ ਕਿਸੇ ਦੀ ਜ਼ਿੰਦਗੀ ਬਰਬਾਦ ਕਰਤੀ, ਇਹ ਕੰਮ ਮਾੜਾ ਹੋਇਆ। ਇਹ ਸਾਡਾ ਸੁਨੇਹਾ, ਜੇ ਕੋਈ ਨੇੜੇ ਤੇੜੇ ਦਾ ਭਰਾ ਲੈ ਕੇ ਗਿਆ ਤਾਂ ਭਰਾ ਬਿਨਾਂ ਇੱਕ ਅੱਧਾ ਦਿਨ ਖੇਡ ਕੇ ਛੱਡ ਜਿਓ, ਨਾਲੇ ਤਾਂ ਉਹ ਬੱਚਾ ਔਖਾ ਹੋਊ ਕੱਲਾ, ਨਾਲੇ ਇਹ ਔਖੀ ਆ। ਇਹ ਬੇਨਤੀ ਆ ਸਾਡੀ। ਚਲੋ ਇਦੋਂ ਗਾਂਹ ਵਾਲਾ ਵਿਧੀ ਵਿਧਾਨ ਕੀ ਹੁੰਦਾ ਉਹ ਸਾਰਾ ਤੁਹਾਨੂੰ ਸਮਝਾਉਂਦੇ ਆ। ਫੀਤੇ ਚੱਕ ਲਏ ਆ, ਇਹ ਅਸਲ ਦੇ ਵਿੱਚ ਤਿੰਨ ਤਿੰਨ ਫੁੱਟ ਤੇ ਲੱਗਦੇ ਆ ਤੇ ਅਸੀਂ ਲਾਉਣੇ ਆ ਚਾਰ ਚਾਰ ਫੁੱਟ ਤੇ। ਇਹਦੇ ਨਾਲੋਂ ਥਾਂ ਛੱਡਾਂਗੇ, ਇਹ ਬਸ ਛੱਡ ਲਓ ਜੀ ਫਿਰ ਤੱਕ ਜੀ ਨਾਲ ਹੀ, ਹਨਾ ਕੀ ਨਾ ਤੇ ਰੱਸੀ ਲਾ ਕੇ ਕੱਲਾ ਕੱਲਾ ਬੂਟਾ ਚਾਰ ਚਾਰ ਫੁੱਟ ਦੀ ਦੂਰੀ ਤੇ ਲੱਗਣਾ ਸੱਜਣੋ। ਇਹ ਪਾਮ ਟਰੀ ਆ ਇਹ। ਇਹ ਕਿਹੜਾ ਵੈਸ਼ੇਟੋਨੀਆ, ਕਿਹੜਾ ਬਾਈ?
ਵਾਸ਼ਿੰਗਟੋਨੀਅਨ।
ਵਾਸ਼ਿੰਗਟੋਨੀਆ ਪਾਮ ਆ ਸੱਜਣੋ। ਮੈਂ ਖਜੂਰਾਂ ਤੁਹਾਨੂੰ ਕਹੀ ਜਾਂਦਾ, ਚੌੜ ਕਰਦਾ ਸੀ ਤੁਹਾਡੇ ਨਾਲ। ਇਹ ਵਾਸ਼ਿੰਗਟੋਨੀਆ ਪਾਮ ਆ, ਇਹ ਅਸਲ 'ਚ ਫਸਲ ਬੀਜਣ ਲੱਗੇ ਆਪਾਂ।
ਇੱਕ ਵਾਰੀ ਲਾਈ ਫੁੱਟ ਤੇ।
ਉਹ ਉਸੇ ਬਾਈ ਹੁਣੀ ਉਧਰੋਂ ਟੰਬੇ ਟੁੰਬੇ ਵੱਢੀ ਆਉਂਦੇ ਆ। ਕੰਮ ਜੰਗੀ ਪੱਧਰ ਤੇ ਲੜਾਈ ਵਾਲਾ ਮਾਹੌਲ ਬਣਿਆ ਪਿਆ ਜਮਾਂ। ਆਹ ਦੇਖੋ,
ਮੈਂ ਨਾ ਡੇਢ ਫੁੱਟ ਤੇ ਨਾ ਕਰੀਏ।
ਇਹਨੂੰ ਮਿਣ ਕੇ ਚਾਰ ਫੁੱਟ ਵੱਢ ਲੈਨੇ ਆ, ਹਨਾ ਬਾਈ?
ਹੂੰ ਆ ਵੀ ਆਪਾਂ ਤੂਤ ਦੇ ਆਹ ਦੇਖਦੇ ਆ, ਚਾਰ ਚਾਰ ਫੁੱਟ ਦੇ ਚਾਹੀਦੇ ਆਪਾਂ ਨੂੰ।
ਹੂੰ
ਤੇ ਉਹ ਆ ਕਿੱਲੀਆਂ ਜੀਆਂ ਵੀ ਤੂਤ ਦੀਆਂ ਹੀ ਬਣਾਉਣੇ ਜਿਹੜੀਆਂ।
ਬੇਸ਼ੱਕ ਨਾ ਬਾਈ, ਬੇਸ਼ੱਕ
ਕਿਉਂ ਬਾਈ, ਮੈਂ ਨਾ ਡੇਢ ਤੇ ਨਾ ਕਰ ਦਈਏ, ਫਿਰ ਆ ਵਾਲ ਜਿਹਾ ਨਿਕਲ ਜਾਏਗਾ ਵਿੱਚੋਂ,
ਭਾਵੇਂ ਡੇਢ ਕਰਦੇ, ਭਾਵੇਂ ਦੋ ਕਰ ਦਿਓ ਤੁਸੀਂ, ਦੋ ਕਰਦੇ, ਦੋ ਕਰ ਦਿਓ, ਦੋ ਕਰ ਦਿਓ, ਇਹ ਕੋਈ ਮਸਲਾ ਨਹੀਂ।
ਕਿਉਂਕਿ ਉਹ ਵਾਲ ਜਿਹਾ ਵਿੱਚ ਫਿਰ।
ਹਾਂ, ਇਹ ਦੋ ਕਰ ਦਿਓ। ਤੇ ਇੱਕ ਗੱਲ ਹੋਰ ਆ, ਆਹ ਥਾਂ ਨਾ ਇੰਨੇ ਨੂੰ ਬੇਸ਼ੱਕ ਆਪਾਂ ਹੋਰ ਇੰਨਾ ਹੀ ਛੱਡ ਦਿਓ।
ਹਾਂ, ਇਹ ਤੇ ਰਸਤਾ ਰੁਸਤਾ ਵਧੀਆ ਜਿਵੇਂ ਮਰਜ਼ੀ ਆਪਾਂ।
ਇੱਥੋਂ ਰਸਤਾ ਵੀ ਪਕੇਰਾਂ ਤਾਂ ਆਪਾਂ ਉਹ ਥਾਂ ਨੂੰ ਰਸਤਾ ਜਾਂਦਾ ਰੱਖ ਲਾਂਗੇ। ਨੰਬਰ ਦੋ ਤੇ ਆਪਾਂ ਹੋਰ ਵੀ ਕੇਸ ਕਰਾਂਗੇ ਬਾਈ ਇਹਦੇ ਇਸ ਸੰਬੰਧ ਦੇ ਵਿੱਚ। ਆਪਾਂ ਇੱਥੇ ਇਹਨੂੰ ਇੰਨਾ ਜੰਗਲ ਨੂੰ ਹੀ ਦੇ ਦਿਆਂਗੇ ਏਰੀਆ, ਇੰਨੇ 'ਚ ਆਪਾਂ ਹੋਰ ਲਾ ਲਾਂਗੇ ਅੰਬ ਉਂਬ, ਕੋਈ ਮਾਹੌਲ ਆਪਣੀ ਆ ਆਪਣਾ ਜਿਹੜੀ ਆ ਜਗ੍ਹਾ ਇਹ ਪੂਰੀ ਕਵਰ ਹੋ ਜੂ ਫਿਰ।
ਨਾਲੇ ਬਾਪੂ ਕਾ ਲਾਂਘਾ ਰਹਿ ਜੂਗਾ।
ਨਾਲੇ ਬਾਪੂ ਕਾ ਨਾ ਘਰ ਜੂ, ਆਲੂ ਉਲੂ ਪੱਟਣੇ ਆ ਉਹਨਾਂ ਨੇ, ਹਨਾ?
ਬਾਈ ਜੀ, ਉਹ ਦਿਆ ਜੇ ਕੁਹਾੜੀ ਆ, ਇਹਨੂੰ ਮਾੜਾ ਠੋਕੀਏ।
ਹੂੰ
ਬਰਿੰਦਰ ਲਈ ਕਵਾੜੀ।
ਇੱਟ ਇੱਟ ਦੇ ਦੇ। ਆ ਇਹ ਟੁੱਟ ਲੈ ਹੋ ਜਾ ਕੋਈ।
ਉਹ ਵੀ ਕੋਚ ਸਾਹਿਬ ਆਪ ਹੋਇਆ ਮੂਹਰੇ, ਹੁਣ ਕੋਚ ਸਾਹਿਬ ਆਪ ਗੋਲਾ ਸਿੱਟਣਗੇ। ਲਓ ਵੀ ਆਹ ਵੀਰ ਹੋਣੀ ਸ਼ੁਰੂਆਤ ਕਰਨ ਲੱਗੇ ਆ। ਲੈ ਵੀ ਦਾਤਿਆ, ਜੋ ਦੇਵੇਂਗਾ ਸਾਨੂੰ ਤੇਰੀ ਦਾਤ ਤੇ ਕੋਈ ਇਤਰਾਜ਼ ਨਹੀਂ ਹੋਊਗਾ, ਅਸੀਂ ਬਸ ਬੀਜਣ ਲੱਗੇ ਆ। ਸਹੀ ਹੈ ਨਾ ਬਾਈ ਗੱਲ?
ਬਿਲਕੁਲ ਜੀ, ਬਿਲਕੁਲ।
ਵਾਹਿਗੁਰੂ ਅਸੀਂ ਬੀਜਣ ਲੱਗੇ ਆ, ਜੋ ਤੂੰ ਦੇਵੇਂਗਾ ਅਸੀਂ ਖੁਸ਼ ਹੋ ਕੇ ਪ੍ਰਵਾਨ ਕਰਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੋਊਗਾ ਕਿ ਤੂੰ ਇੰਨਾ ਹੀ ਦਿੱਤਾ ਤੇ ਇੰਨਾ, ਬਸ ਜੋ ਦਿੱਤਾ ਸਾਡੀ ਔਕਾਤ ਹੋਊਗੀ।
ਰੱਸੀ ਦੇ ਅਹ, ਪਾਈਏ ਉੱਪਰ ਹੀ।
ਠੀਕ ਆ ਨਾ? ਅਸਲ ਦੇ ਵਿੱਚ ਕਹਾਣੀ ਇਹ ਨਹੀਂ ਹੁੰਦੀ ਕਿ ਤੁਹਾਨੂੰ ਕੀ ਮਿਲਿਆ, ਕਹਾਣੀ ਇਹ ਹੁੰਦੀ ਹੈ ਕਿ ਤੁਹਾਡੀ ਝੋਲੀ ਕਿੱਡੀ ਆ। ਦਾਤੇ ਨੇ ਉਨਾ ਹੀ ਪਾਉਣਾ ਹੈ ਬਾਈ, ਠੀਕ ਹੈ ਕਿ ਨਹੀਂ?
ਸਹੀ ਹੈ, ਬਿਲਕੁਲ ਬਿਲਕੁਲ
ਹੁਣ ਦਾਤਾ ਤਾਂ ਉਨਾ ਹੀ ਪਾਊਗਾ, ਤਾਂ ਇਹ ਤਾਂ ਫਿਰ ਤੁਹਾਡੀ ਝੋਲੀ ਤੇ ਮਾਇਨੇ ਰੱਖਦਾ, ਇਹ ਦੇਣ ਵਾਲੇ ਤੇ ਮਾਇਨੇ ਨਹੀਂ ਰੱਖਦਾ। ਉਹਨੇ ਤਾਂ ਹੋ ਸਕਦਾ ਵੱਧ ਹੀ ਸਿੱਟਿਆ ਹੋਵੇ, ਹੁਣ ਝੋਲੀ 'ਚ ਉਨਾ ਹੀ ਪਿਆ ਜਦੋਂ ਤੇਰੀ ਝੋਲੀ ਉੱਡੀ ਆ, ਹਨਾ?
ਬਿਲਕੁਲ ਜੀ।
ਤਾਂ ਲੈ ਵੀ ਸੱਜਣੋਂ ਲਾਉਣ ਲੱਗਿਆ, ਇਹ ਲਾਉਣ ਲੱਗਿਆ ਨਿਸ਼ਾਨੀਆਂ ਚਾਰ ਚਾਰ ਫੁੱਟ। ਅਸਲ ਦੇ ਵਿੱਚ ਵੀਰੇ ਵਰਗੇ ਰਿਕਮੈਂਡ ਕਰਦੇ ਤਿੰਨ ਫੁੱਟ, ਅਸੀਂ ਕਿਹਾ ਵੀ ਫੁੱਟ ਕੁ ਹੋਰ ਵਧਾ ਦਿਓ ਤੇ ਇਹਦੇ ਨਾਲ ਜਗ੍ਹਾ ਪੂਰਾ ਜ਼ਿਆਦਾ ਕਵਰ ਹੋ ਜੂ, ਪਰ ਇਹਦੇ ਨਾਲ ਬਾਈ ਕੁਆਲਿਟੀ ਜ਼ਿਆਦਾ ਆ ਜੂਗੀ, ਹਨਾ ਬਾਈ?
ਹਾਂਜੀ, ਕੁਆਲਿਟੀ ਦਾ ਫਰਕ।
ਤੇ ਚਾਰ ਫੁੱਟ ਕੀਤੀ ਹੈ, ਚਾਰ ਚਾਰ ਫੁੱਟ ਤੇ ਆ ਡੰਡਾ ਐਂ ਬਣਾਤਾ, ਆ ਡੰਡੇ ਨਾਲ ਨਿਸ਼ਾਨ ਲੱਗ ਰਹੇ ਆ, ਨਿਸ਼ਾਨਾਂ ਦੇ ਉੱਤੇ ਉਹ ਬੂਟੇ ਲੱਗ ਜਾਣੇ ਆ ਸੋਹਣਿਓ। ਠੀਕ ਆ ਕਿ ਨਹੀਂ? ਸਾਰਾ ਵਿਧੀ ਵਿਧਾਨ ਇਹੀ ਆ, ਚਾਰ ਫੁੱਟ ਹੀ ਬੂਟੇ ਤੋਂ ਬੂਟਾ, ਚਾਰ ਫੁੱਟ ਹੀ ਰੱਸੀ ਤੋਂ ਰੱਸੀ ਆ।
ਦੋ ਪਾਸੇ ਇੱਦਾਂ ਰੱਖਣੀ ਤੇ ਇੱਥੇ ਰੱਖਤਾ ਤੇ ਉੱਤੇ ਪਾ ਦੇਣਾ, ਉਦੋਂ ਤੂੰ ਆਪੇ ਹੀ ਚੁੱਕ ਲੈਣੀ। ਰੱਸੀ ਉੱਤੇ ਨਹੀਂ ਰੱਖਣੀ, ਨਹੀਂ ਤਾਂ ਰੱਸੀ ਹਿਲ ਜੂਗੀ।
ਹੂੰ ਆਹ ਵੀਰ ਵਰਗੇ ਪਵਾਈ ਜਾਂਦੇ ਆ। ਬਾਈ ਫੋਨ ਤਾਂ ਬਹੁਤ ਆਏ ਹੋਣਗੇ ਵੀਡੀਓ ਤੋਂ ਬਾਅਦ,
ਹਾਂਜੀ ਬਾਈ, ਪਿਆਰ ਵੀ ਬਹੁਤ ਮਿਲਿਆ ਬਾਈ, ਬਹੁਤ ਪਿਆਰ ਲੋਕਾਂ ਨੇ ਦਿੱਤਾ, ਐਪਰੀਸ਼ੀਏਸ਼ਨ ਬਹੁਤ ਲੋਕਾਂ ਦੀ ਸੀ, ਬੜਾ ਐਪਰੀਸ਼ੀਏਟ ਕੀਤਾ ਬਹੁਤ ਬਾਈ, ਬਹੁਤ।
ਬਹੁਤ ਪਿਆਰ ਕੀਤਾ ਲੋਕਾਂ ਨੇ। ਅਸਲ 'ਚ ਲੋਕ ਚੰਗੇ ਬਹੁਤ ਆ ਬਾਈ, ਮਤਲਬ ਲੋਕ ਮੋਹ ਕਰਦੇ ਆ, ਲੋਕ ਕਿਸੇ ਦੀ ਤਰੱਕੀ ਤੇ ਖੁਸ਼ ਹੋਣ ਵਾਲੇ ਲੋਕ ਬਹੁਤ ਜ਼ਿਆਦਾ।
ਬ੍ਰਦਰ, ਫੋਰਨ ਤੋਂ ਇੰਨੀਆਂ ਕਾਲਸ ਆਈਆਂ ਨਾ, ਉੱਥੇ ਬੈਠੇ ਸੱਠ ਸੱਠ ਸਾਲ ਦੇ ਜਿਹੜੇ ਸੱਤਰ ਸੱਤਰ ਸਾਲ ਦੇ ਬਜ਼ੁਰਗ, ਉਹਨਾਂ ਕਿਹਾ ਵੀ ਤੁਸੀਂ ਜਿਹੜਾ ਇਹ ਕੰਮ ਕੀਤਾ ਨਾ, ਸਾਡਾ ਇੱਥੇ ਬੈਠਿਆਂ ਦਾ ਮਤਲਬ ਇੰਨਾ ਕੁ ਜ਼ਿਆਦਾ ਸਾਨੂੰ ਮਹਿਸੂਸ ਹੋਇਆ ਵੀ ਯਾਰ ਸਾਡੇ ਪੰਜਾਬ 'ਚ ਅਜੇ ਵੀ ਲੋਕ ਵਧੀਆ ਖੇਤੀਆਂ ਵੱਲ ਧਿਆਨ ਦੇ ਰਹੇ ਨੇ, ਕੋਈ ਨਵੀਆਂ ਖੇਤੀਆਂ ਕਰ ਰਹੇ।
ਹੂੰ ਹੂੰ ਜੀ ਹੂੰ ਹੈਗੇ ਹੈਗੇ ਆ ਲੋਕ, ਹੈਗੇ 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 ਆ ਸੱਜਣਾ ਤੇਰੇ ਵਰਗੇ।
ਬਹੁਤ ਪਿਆਰ ਮਿਲਿਆ ਬਾਈ। ਅੱਜ
ਅਸੀਂ ਆਪ ਬਹੁਤ ਪ੍ਰਭਾਵਿਤ ਹੋਏ, ਅਸੀਂ ਆਪ ਬਾਅਦ ਦੇ ਵਿੱਚ ਮੈਂ ਵੱਡੇ ਬਾਈ ਨਾਲ, ਪ੍ਰੀਤ ਨਾਲ ਰਸਤੇ 'ਚ ਤੁਹਾਡੇ ਬਾਰੇ।
ਹਾਂਜੀ,
ਇੱਕ ਤਾਂ ਸਭ ਤੋਂ ਵੱਡੀ ਗੱਲ ਵੀ ਤੁਸੀਂ ਤਿੰਨੇ ਭਾਈ ਤੁਹਾਡੀ ਬਣਦੀ ਆ।
ਉਹ ਬਾਈ ਤੁਸੀਂ ਜਿਹੜੀ ਉਹ ਗੱਲ ਕਰਤੀ ਉਦੋਂ ਤੁਸੀਂ ਵੀ ਵਧੀਆ ਨਾਲ ਇੱਕ ਉਦਾਹਰਨ ਲੈ ਲਈ ਉਹ ਪਾਕਿਸਤਾਨ ਵਾਲੀ, ਤੇ ਉੱਥੇ ਉਹ ਚਲੋ ਬਾਈ ਨੇ ਗੱਲ ਕਰਤੀ ਮੂਸੇ ਵਾਲੇ ਵਾਲੀ, ਤੇ ਉਹਦਾ ਬੜਾ ਲੋਕਾਂ ਨੇ ਕਿਹਾ ਯਾਰ ਤੁਹਾਡੇ ਭਰਾਵਾਂ ਦਾ ਪਿਆਰ ਇਹ ਆ, ਗੁਰੂ ਮਹਾਰਾਜ ਦੇ ਵਾਸੀ ਉਹ ਹੀ ਕਰਾਉਂਦਾ ਸਾਰਾ ਕੁਝ।
ਹਾਂ ਹੂੰ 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 ਨਹੀਂ ਤੁਸੀਂ ਦੇਖੋ ਵੀ ਯਾਰ ਸਾਡਾ ਬਾਪੂ ਆਂਦਾ ਹੁੰਦਾ ਸੀ ਵੀ ਕੰਮ ਤੁਹਾਡਾ ਸੋਭਾ ਲੋਕਾਂ ਦੀ,
ਹਾਂਜੀ
ਸਹੀ ਹੈ ਜੀ।
ਹਨਾ?
ਹਾਂਜੀ
ਹਾਂਜੀ
ਤੇ ਉਹ ਗੱਲ ਸਾਨੂੰ ਐ ਲੱਗਣੀ ਵੀ ਐ ਕਿਵੇਂ ਯਾਰ, ਜਦੋਂ ਕੰਮ ਸਾਡਾ ਤਾਂ ਉਹ ਹੁਣ ਪਤਾ ਲੱਗਦਾ ਵੀ ਹਾਂ ਯਾਰ ਜਦੋਂ ਤੁਸੀਂ ਵਧੀਆ ਕੰਮ ਕਰਦੇ ਹੋ ਲੋਕ ਤੁਹਾਡੀ ਸਲੌਤਾ ਫ੍ਰੀ 'ਚ ਹੀ ਕਰੀ ਜਾਂਦੇ ਆ, ਹਨਾ?
ਕਰਦੇ ਆ ਜੀ। ਹਾਂਜੀ
ਤੇ ਉਹਨੇ ਕਹਿਣਾ ਕੰਮ ਆਪਦਾ ਵਿਗੜਦਾ ਹੁੰਦਾ, ਲੋਕ ਟਿੱਚਰਾਂ ਕਰਦੇ ਹੁੰਦੇ। ਉਹ ਗੱਲ ਜਮਾਂ ਸਹੀ ਆ ਬਾਪੂ ਦੀ ਗੱਲ। ਤੇ ਇਹ ਤਾਂ ਬਹੁਤ ਵੱਡਾ ਜਾਣੀ ਦਾ ਤੁਹਾਡਾ ਤਾਂ ਯਾਰ ਤੁਹਾਡੀ ਬਣਦੀ ਆ। ਮੈਨੂੰ ਐਂ ਲੱਗਦਾ ਵੀ ਤੁਹਾਡੀ ਸਭ ਤੋਂ ਵੱਡੀ ਕਮਾਈ ਇਹ ਆ ਕਿ ਤੁਸੀਂ ਭਰਾ ਇਕੱਠੇ ਆ।
ਸਹੀ
ਤੁਹਾਡੀ ਪੂੰਜੀ ਇਹ ਆ ਕਿ ਤੁਸੀਂ ਇੱਕ ਫੋਟੋ ਦੇ ਫਰੇਮ ਦੇ ਵਿੱਚ ਤਿੰਨੇ ਖੜੇ ਆ।
ਅਸੀਂ ਇਕੱਲੇ ਇਕੱਲੇ ਬਾਈ ਤੁਰਦੇ ਨਾ ਤੇ ਅਸੀਂ ਇੱਥੋਂ ਤੱਕ ਨਹੀਂ ਸੀ ਪਹੁੰਚਦੇ, ਮਤਲਬ ਉਹੀ ਉੱਥੇ ਫਸੇ ਰਹਿਣਾ ਸੀ ਕਣਕ ਝੋਨੇ 'ਚ ਹੀ ਬਸ।
ਹਾਂ ਦੇਖ ਬਾਈ ਗੱਲ ਇਉਂ ਆ, ਇਤਿਹਾਸ ਬਹੁਤ ਵੱਡਾ ਗਵਾਹ ਏ ਵੀ ਰਾਮ ਦੇ ਨਾਲ ਉਹਦੇ ਭਰਾ ਸੀ
ਹਾਂਜੀ,
ਹਾਂਜੀ।
ਤੇ ਰਾਵਣ ਦੇ ਨਾਲ ਉਹਦਾ ਭਰਾ ਨਹੀਂ ਸੀ।
ਨਹੀਂ, ਉਹ ਹਾਰ ਗਿਆ, ਸਹੀ ਹੈ ਜੀ।
ਹੈਂ, ਹਾਲਾਂਕਿ ਬਦਵਾਨ ਦੋਨੇ ਹੀ ਬਹੁਤ ਵੱਡੇ ਸੀ।
ਬਹੁਤ ਵੱਡੇ।
ਹੈਂ, ਵਿੱਦਿਆ ਵਾਲੇ ਪੱਖ ਤੋਂ ਰਾਵਣ ਹੋ ਸਕਦਾ ਦੂਜਿਆਂ ਨਾਲੋਂ ਵੱਡਾ ਹੀ ਹੋਵੇ ਰਾਮ ਹੋਣਾ ਨਾਲ, ਪਰ ਅਖੀਰ ਨੂੰ ਰਾਮ ਦੇ ਨਾਲ ਉਹਦਾ ਭਰਾ ਸੀਗਾ ਤੇ ਰਾਵਣ ਦੇ ਨਾਲ ਉਹਦਾ ਭਰਾ ਨਹੀਂ ਸੀ।
ਹਾਂਜੀ ਹਾਂਜੀ ਬਿਲਕੁਲ। ਹਾਂ ਸਹੀ।
ਬਿਲਕੁਲ ਜੀ,
ਹੈਂ, ਤੇ ਜਦੋਂ ਭਰਾ ਨਹੀਂ ਸੀ ਤੇ ਅਖੀਰ ਨੂੰ ਮਾਰ ਆ, ਹੈਂ, ਭਰਾ ਦੇ ਉਲਟ ਵਾਲੇ ਨੂੰ ਪੈ ਗਈ।
ਬਸ ਬਾਈ ਬਸ।
ਤੇ
ਸਹੀ ਗੱਲ।
ਠੀਕ ਹੈ ਕਿ ਨਹੀਂ? ਇਹਦਾ ਯਾਰ ਭਰਾਵਾਂ ਦਾ ਮੁੱਲ ਤਾਂ ਯਾਰ ਕੋਈ ਦੁਨੀਆ ਤੇ ਦਿੱਤਾ ਹੀ ਨਹੀਂ ਜਾ ਸਕਦਾ ਯਾਰ। ਨਾਲੇ ਫਿਰ ਵੱਡੇ ਹੋਣਾ ਵੀ ਕੀ ਆ, ਇਕੱਲੇ ਕਿੱਥੇ ਵੱਡੇ ਹੋਣਾ।
ਚਾਰ ਫੁੱਟ ਹੀ ਲਾਉਣੀ ਹੈ।
ਬਾ ਇਧਰੋਂ ਵੀ ਉਵੇਂ ਹੀ, ਇੱਥੇ ਵੀ ਕਲ ਕੋਈ ਠੋਕ ਦੇ ਸਰਦਾਰ, ਠੋਕ ਦੇ ਇੱਥੇ ਕਿੱਲਾ,
ਚਾਰ ਫੁੱਟ
ਕਿੱਥੇ ਲਾਈ?
ਵਰਿੰਦਰ ਇੱਥੇ ਕਿੱਲਾ ਠੋਕ ਦੇ। ਚੱਲ ਐ ਬਣ ਗਈ ਗੱਲ, ਦੋ ਲੈਣਾ ਬਣ ਗਈਆਂ।
ਬਾ ਲੋੜ ਨਹੀਂ ਕਰਦੇ ਟਾਈਮ।
ਨਹੀਂ, ਚੱਲ ਹੋ ਜਾਣੀਆਂ ਵਧੀਆ, ਫਿਰ ਖਿੱਚੀ ਖਿੱਚੀ ਜਾਂਦੀ। ਉਹ ਉਧਰ ਚਾਰ ਫੁੱਟ ਦਾ ਡੰਡਾ ਦਿਆ ਜੀ, ਉਧਰ ਪਿਆ ਨਾ ਸਾਹਿਬ।
ਉਧਰ ਪਿਆ।
ਐ ਲੱਗ ਜਾਣੇ ਇਹ ਪਹਿਲਾਂ ਬਾਈ ਸਾਰੇ ਨਿਸ਼ਾਨ ਹੀ ਲੱਗ ਜਾਣ।
ਨਹੀਂ, ਮੈਂ ਤਾਂ ਨਾ ਲਾਈ ਜਾਈਏ ਜੀ।
ਇੱਧਰ ਹੁਣ ਜਿਵੇਂ ਨਿਸ਼ਾਨ ਲੱਗ ਗਏ, ਲਾਈਨ
ਹਾਂਜੀ,
ਇਹ ਲਾਈਨ ਆਪਾਂ ਲਾ ਦਿੰਦੇ ਪਹਿਲਾਂ।
ਆਪਾਂ ਸ਼ੁਰੂ ਕਰ ਦੇਣੀ ਹੈ
ਬਸ
ਇਹ ਇਹ ਲਾਈਨ ਆਪਾਂ ਬੰਦਿਆਂ ਨੂੰ ਕਹਿ ਦਈਏ ਆਪਣਿਆਂ ਨੂੰ ਬਈ ਤੁਸੀਂ ਲਾਈਨਾਂ ਲਾਉਣ ਲੱਗ ਜਾਓ।
ਬਸ ਯਾਰ, ਹੁਣ ਆਪਾਂ ਨੂੰ ਲਾਉਣੇ ਆ ਗਏ ਬਸ।
ਹਾਂ
ਮੈਂ ਤੜਕੇ ਕਹਿੰਦਾ ਸੀ, ਮੈਂ ਕਿਹਾ ਬਾਈ ਉਹਨਾਂ ਨੂੰ ਫੋਨ ਲਾ ਲਾ, ਮੈਂ ਕਿਹਾ ਜੀ ਲੱਗ ਜਗੇ ਲਾਉਣ, ਬਾਪੂ ਮੈਨੂੰ ਤਾਂ ਰੱਸੇ ਧਰ ਕੇ ਲਾਉਣਗੇ ਉਹ।
ਹਾਂ ਹਾਂ, ਮੈਂ ਅਸੀਂ ਤਾਂ ਪਤਾ ਹੋਰ ਵਿਆਹ ਤੋਂ ਬਿਉਂਤੀ ਫਿਰਦੇ ਸੀ ਜੇ ਤੁਸੀਂ ਨਾ ਆਉਂਦੇ।
ਮੈਂ ਕਿਹਾ ਯਾਰ
ਅੱਛਾ ਜੀ।
ਮੈਂ ਰਾਹ 'ਚ ਸੋਚਿਆ, ਮੈਂ ਕਿਹਾ ਲੈਫਟ ਵਾਲਾ ਸੁਹਾਗਾ ਤੇ ਤਿੰਨ ਤਿੰਨ ਫੁੱਟ ਤੇ ਲਾ ਲੈਨੇ ਆ ਕਿੱਲੀ, ਤੇ ਮਾਰ ਕੇ ਡੱਕਰ ਕੇ ਟਰੈਕਟਰ ਲਖੀਰਾਂ ਆਈਆਂ ਮਾਰ ਕੇ ਦਵਾ ਦਵਾ ਹੈਂ।
ਆਹੋ, ਤੁਸੀਂ ਦੱਸਿਆ ਵੀ ਆ। ਹਾਂਜੀ ਹਾਂਜੀ।
ਉਹਦੇ ਨਾਲ ਹਿੱਲ ਜਾਂਦੇ।
ਤੇ ਉਲਟ ਉਲਟ ਪਤਾ ਮੈਂ ਕੀ ਸੋਚਿਆ ਸੀ ਆਹ ਨਿਸ਼ਾਨੀਆਂ ਤੇ ਵੀ ਇੱਕ ਵਾਰੀ ਲੰਘਾ ਦੂੰ ਕਾਂਟੀ ਲੋਟ,
ਅੱਛਾ ਜੀ, ਬਾਅਦ ਚ ਆਪਾਂ ਲਾ
ਬਈ ਡੱਬੇ ਦੇਊਗਾ ਕੱਟ ਟਰੈਕਟਰ।
ਸਹੀ ਹੈ।
ਕਰਦੇ ਟਾਈਟ ਹੋਰ ਕਰਦੇ।
ਹਾਂ, ਬਾਅਦ ਚ ਬਾਅਦ ਲਾਈ ਹੋਣੇ।
ਤੇ ਸਮਝ ਗਏ ਨਾ ਗੱਲ? ਤੇ ਜਿੱਥੇ ਕਾਂਟੀ ਤੇ ਕਾਂਟੀ ਭਿੜੂ ਉੱਥੇ ਠੋਕੀ ਜਾਵਾਂਗੇ,
ਹਾਂਜੀ ਹਾਂਜੀ। ਹਾਂ, ਉੱਥੇ ਉੱਥੇ ਠੋਕੀ ਜਾਣਾ, ਸਹੀ ਹੈ।
ਇੱਕ ਜਣਾ ਜਾ ਕੇ ਨਾ ਥੋੜਾ ਟਾਈਟ ਕਰ ਯਾਰ।
ਠੀਕ ਆ ਨਾ? ਤੇ ਮੇਰਾ ਸੋਚਿਆ ਵਾ ਸੀ ਵੀ ਟਰੈਕਟਰ ਦੇ ਟਾਇਰਾਂ ਦੇ ਸੇਧ ਨੂੰ ਕਿੱਲੀ ਲਾਉਂਗਾ ਲਾ,
ਇਹ
ਇੱਟ ਉੱਥੇ ਰੱਖ।
ਤੇ ਜਦੋਂ ਕਿੱਲੀ ਟਰੈਕਟਰ ਦੇ ਸੇਧ ਨੂੰ ਲਾ ਲਈ ਤੇ
ਇੱਕ ਨਾ ਕੱਢਣਾ ਸ਼ੁਰੂ ਕਰਾ ਦਈਏ।
ਹਾਂ, ਸ਼ੁਰੂ ਕਰਾ, ਇਹ ਟਾਈਟ ਕਰਕੇ ਨਾ
ਟਰੈਕਟਰ ਦਾ ਟਾਇਰ ਹਰੇਕ ਵਿੱਚ ਰੱਖੂੰ ਸਿਆੜ ਦੇ,
ਇਹ ਆ ਗਏ ਨੇ।
ਉਹ ਮੰਗਾਓ।
ਹੁਣ ਤੁਸੀਂ ਮੈਨੂੰ ਇਹ ਦੱਸੋ ਵੀ
ਹਨਾ ਬਾਈ?
ਹਾਂਜੀ, ਬਿਲਕੁਲ ਸਹੀ ਗੱਲ।
ਕਿਉਂ ਭਾਜੀ,
ਤੇ ਨਿਸ਼ਾਨ ਲੱਗ ਗਏ, ਉਲਟ ਮਾਰ ਤੇ ਡੱਬੇ ਬਣ ਗਏ, ਤੇ ਡੱਬੇ ਡੱਬੇ ਦੀ ਖੂੰਜੇ ਖੂੰਜੇ
ਡੱਬੇ ਬਣ ਗਏ, ਸਹੀ
ਇਹ ਉੱਥੇ ਤੇ ਕਦੇ ਰਹਿ ਗਈ
ਠੋਕੀ ਜਾਣਾ।
ਨਹੀਂ, ਇੱਥੋਂ
ਸਹੀ ਗੱਲ।
ਇਹ ਵੇ ਮੈਂ ਨਾ
ਫਿਰ ਮੈਂ ਤਾਂ ਐ ਸੋਚਿਆ ਵਾ ਸੀ, ਮੈਂ ਕਿਹਾ ਵੀ ਫਿਰ ਜੇ ਬਾਈ ਵਰਗੇ ਨਾ ਆਏ ਤਾਂ ਐ ਕਰ ਦਾਂਗੇ। ਜਸਪਾਲ ਸਹੀ ਸੀ ਨਾ ਪਿਓ ਤੇ ਇਹ
ਬੜੀ ਛੇਤੀ
ਆਪਾਂ ਤਾਂ ਕਰ ਦੇਣੇ ਕਚਲਾ ਮਚਲਾ ਕੰਮ। ਹਾਂ
ਇਹਨਾਂ ਨੇ ਲੈਣਾ ਮਾਰਨੀ, ਉਦੋਂ ਨੂੰ ਤਾਂ ਆਪਾਂ ਲਾ ਹੀ ਦਿੰਦੇ ਪਾਮ, ਹੁਣ ਤਾਂ ਵਿਹਲੇ ਹੋ ਜਾਂਦੇ ਲਾ ਕੇ।
ਹੂੰ
ਕਰਦੇ ਇੱਕ ਮਾੜਾ ਜਿਹਾ
ਲੈ ਵੀ ਗੱਲ ਹੋ ਗਈ ਆ, ਕੰਮ ਹੋ ਗਿਆ ਸ਼ੁਰੂ।
ਆ ਇੱਕ ਰੋੜਾ ਜਿਹਾ ਵਿੱਚ
ਬਾਂਸ ਬੋਕੀ ਨਾ ਲੈ ਅੱਗੇ,
ਹਾਂਜੀ
ਰੰਬੇ ਨਾਲ ਹੀ ਲੱਗਣਾ।
ਅੱਗੇ ਪੋਲਾ ਹੀ ਆ ਵੈਸੇ ਇਹ ਥੋੜਾ ਜਿਹਾ ਵੱਟਣ ਵਾਲਾ ਨਾ।
ਬਸ ਇੰਨਾ ਕੀ ਲਾਉਣਾ ਆਈ
ਹਾਂਜੀ ਹਾਂਜੀ
ਹਾਂਜੀ ਹਾਂਜੀ।
ਬਾਈ, ਲਿਫਾਫਾ ਲਾ ਦੇਣਾ।
ਹਾਂਜੀ, ਲਿਫਾਫਾ ਲਾ।
ਤੇ ਜਿਹੜੀ ਬਾਈ ਫਿਰ ਉਹ ਬੋਰੀ ਬਾਰੀ ਲਾਉਂਦੇ ਹੁੰਦੇ ਆ, ਉਹ ਕੀ ਹੁੰਦਾ ਹਿਸਾਬ ਕਿਤਾਬ?
ਨਹੀਂ ਨਹੀਂ, ਉਹ ਉਹ ਫੇਲ ਹੈ, ਉਹ ਐਵੇਂ।
ਉਹ ਫੇਲ ਆ ਕੰਮ
ਉਹ ਤਾਂ ਗਮਲੇ 'ਚ ਲਾਉਣ ਵਾਲੀ ਗੱਲ ਹੀ ਹੋ ਗਈ ਨਾ ਜੀ।
ਉਹ। ਅੱਛਾ,
ਵਾਹ
ਹਾਂ, ਉਹਨੇ ਗਰੋਥ ਨਹੀਂ ਕਰਨੀ।
ਲੈ ਵੀ ਬਾਈ,
ਵਾਹ।
ਚਲੋ ਬਾਈ ਆਹ ਲਓ ਜੀ, ਆਹ ਲੱਗ ਗਿਆ। ਇਹ ਆਥਣ ਤੱਕ ਲੱਗ ਜਾਣੇ ਸਾਰੇ ਬਾਣ।
ਇਹਨੂੰ ਭਾਜੀ ਬਿਲਕੁਲ ਜੋ ਲਵਾਉਣਾ ਨਾ ਜੀ, ਇਹਨੂੰ ਸਿੱਧਾ ਰੱਖਣਾ ਤਕਰੀਬਨ।
ਥੱਲੇ ਮਿੱਟੀ ਸਿੱਧੀ ਹੋਵੇ ਚਾਹੇ ਨਾ ਹੋਵੇ।
ਥੱਲਿਓਂ ਜਿਵੇਂ ਮਰਜੀ ਆ ਸਟੈਮ ਇਹਦੀ ਸਿੱਧੀ ਹੋਵੇ, ਥੱਲਿਓਂ ਭਾਵੇਂ ਟੇਢਾ
ਮੰਨ ਲਓ ਆ ਆਪਾਂ ਸਿੱਧਾ ਰੱਖਣਾ।
ਆ ਜਮਾਂ ਤਾਹਾਂ ਨੂੰ ਖੜਮਾ ਰੱਖਣਾ ਨੇ, ਤਾਂ ਤਾਂ ਨੂੰ ਜਾਣਾ।
ਤਾਂ ਨੂੰ ਸਿੱਧਾ
ਕਿਉਂ ਜੇ ਟੇਢਾ ਹੋ ਗਿਆ, ਇਹ ਟੇਢਾ ਗਿਆ ਜੀ।
ਅੱਛਾ ਜੀ।
ਇਹਨੂੰ ਐ ਧਿਆਨ ਰੱਖਣਾ ਵੀ ਸਿੱਧਾ ਹੋਵੇ ਬਿਲਕੁਲ।
ਤੇ ਇੱਕ ਮੈਨੂੰ ਸੋਹਣਿਆ ਵੀਰਾ ਹੋਰ ਗੱਲ ਦੱਸ ਕੇ ਜਾ ਵੀ ਹੁਣ ਇਹਨੂੰ ਲੇਕਿਨ ਵਾਟਰ ਕਿਵੇਂ ਲਾਉਣਾ?
ਹਾਂਜੀ।
ਬਸ ਬਾਣੀ ਭਰ ਦੇਣਾ,
ਹਾਂ, ਵਾਹ ਨਹੀਂ ਭਰ ਦੇਣਾ ਜੀ।
ਸਿੱਧਾ ਭਰ ਦੇਣਾ ਬਸ, ਸਿੱਧਾ ਭਰ।
ਕੋਈ ਇਹਨੂੰ ਤੰਗੀ ਨਹੀਂ।
ਨਾ ਨਾ ਨਾ,
ਨਾ ਨਾ ਜੀ, ਕੁਛ ਨਹੀਂ, ਪਾਣੀ ਜਿੰਨਾ ਇਹਨੂੰ ਲੱਗ ਜਾਏਗਾ ਵਧੀਆ ਫਾਇਦਾ ਹੀ ਇਹਦੇ ਵਾਸਤੇ।
ਤੇ ਵਾਟਰ ਇਹਨੂੰ ਲਾ ਦਿਆਂਗੇ ਅਸੀਂ ਕੱਸੀ ਕੱਸੀ ਦਾ। ਤੇ ਇੱਕ ਗੱਲ ਮੈਨੂੰ ਹੋਰ ਦੱਸ ਦਿਓ ਹੁਣ ਇਹਦੇ ਬਾਰੇ,
ਹਾਂਜੀ।
ਇਹਨੂੰ ਵਾਟਰ ਲੱਗ ਗਿਆ ਤੇ ਵਾਟਰ ਇਹਨੂੰ ਕਿੰਨੇ ਦਿਨਾਂ ਬਾਅਦ ਲਾਉਣਾ
ਪਾਣੀ ਹੁਣ ਜਿਵੇਂ ਗਰਮੀ ਹੈ ਨਾ ਜੀ, ਤੇ ਇਹਨੂੰ
ਜੀ?
ਦੋ ਤਿੰਨ ਮਹੀਨੇ ਥੋੜਾ ਨਾ, ਦੋ ਤਿੰਨ ਮਹੀਨੇ ਜਿੰਨਾ ਚਿਰ ਜੜ ਵਧੀਆ ਲਾਉਂਦਾ ਨਹੀਂ ਆਪਾਂ
ਮਾੜੀ ਸਲਾਹ ਵੀ ਰੱਖਣੀ ਆਪਾਂ ਤਕਰੀਬਨ।
ਮਤਲਬ ਜਿੱਦੇ ਸਾਨੂੰ ਐਂ ਜੇ ਲੱਗੇ ਵੀ ਬਾਣ ਪਾਣੀ ਮੰਗਦਾ ਤੇ ਅਸੀਂ ਦੇ ਦੇਣਾ।
ਚਿਰ ਆਪਾਂ ਖਰਾਬ ਲਾ ਦੇਣਾ, ਲਾ ਦੇਣਾ ਬਿਲਕੁਲ ਬਾਈ।
ਹਾਂਜੀ ਹਾਂਜੀ, ਬਸ ਖੁਸ਼ਕ ਨਹੀਂ ਹੋਣ ਦੇਣਾ, ਬਸ ਉਦੋਂ ਚਿੱਟੀ ਜਿਹੀ ਹੋਵੇ ਜਗ੍ਹਾ।
ਕੋਸ਼ਿਸ਼ ਕਰਾਂਗੇ ਵੀ ਇਹਦਾ ਕਿਆਰਾ ਜਿਹੜਾ ਉਹ ਆਪਾਂ ਦੋ ਕਰ ਦਿਆਂਗੇ, ਇੰਨੇ ਨਾਲ
ਹਾਂਜੀ ਹਾਂਜੀ,
ਵੱਟ ਪਾ ਦਿਆਂਗੇ।
ਹਾਂਜੀ ਹਾਂਜੀ
ਵੱਟ ਪਾ ਦਿਆਂਗੇ, ਕਿਉਂਕਿ ਵਿਚਾਲੇ ਜਗ੍ਹਾ ਹੈਗੀ ਆ, ਤੇ ਵੱਟਾਂ ਭਾਵੇਂ ਕਿਆਰੇ ਦੇ ਵਿੱਚ ਤਿੰਨ ਕਰ ਦਈਏ, ਇਹਨੇ ਨਾਲ ਪਾਣੀ ਫਿਰ ਥੋੜਾ ਲੱਗਿਆ ਕਰੂ।
ਹਾਂਜੀ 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 ਹੈਗੀ ਹੈ। ਹਾਂਜੀ ਹਾਂਜੀ। ਹਾਂ, ਨਹੀਂ ਪਾਣੀ ਦਾ ਕੋਈ ਦਿੱਕਤ ਨਹੀਂ,
ਹੂੰ।
ਅੱਛਾ,
ਜਿੰਨਾ ਵੱਧ ਪਾਣੀ ਲੱਗੇਗਾ ਨਾ ਜੀ, ਓਨਾ ਇਹ ਗਰਮੀ ਦੇ ਵਿੱਚ ਉਹ ਵਧੀਆ ਫਿਰ ਉਹ ਚੱਲਦਾ ਜ਼ਿਆਦਾ
ਜ਼ਿਆਦਾ ਗਰੋਥ।
ਫਿਰ ਕੱਸੀ ਚੱਲਦੀ ਆ ਆਪਣੇ ਕੋਲੇ, ਤੇ ਫਿਰ ਤਾਂ ਆਪਾਂ ਕੱਢ ਦਿਆਂਗੇ ਕੜਿੱਲ।
ਗਰੋਥ। ਹਾਂ, ਪਾਣੀ ਬਹੁਤ ਹੈ ਜੀ।
ਹਾਂ, ਬਸ ਓਨੇ ਕੁ ਰੱਖ। ਬਾਅਦ ਚ ਕੀ ਕਰਨਾ ਤੁਸੀਂ, ਇੱਕ ਜਿਵੇਂ ਬੱਠਲ ਭਰ ਲੈਣਾ ਕਰਨਾ, ਠੀਕ ਹੈ, ਨਾਲ ਤੇ ਫਿਰ ਅਗਰ ਰੱਖੀ ਜਾਵੇ।
ਕੋਸ਼ਿਸ਼ ਕਰਨੀ ਹੈ ਜੀ, ਜਿਹੜੀ ਇਹ ਕਲੀ ਵਾਲੀ ਮਿੱਟੀ ਹੈ ਨਾ, ਇਹ ਹੀ ਆਪਾਂ ਦੁਬਾਰਾ ਵਿੱਚ ਪਾਈਏ।
ਓਏ ਹੋਏ ਹੋਏ ਹੋਏ, ਹਾਂ, ਇਹ ਕਲੀ
ਇਹ ਵਧੀਆ ਮੰਨ ਲਓ
ਕਲੀ ਦਾ ਬਹੁਤ ਫਾਇਦਾ,
ਕਲੀ ਮਤਲਬ ਇਹਦੇ ਲਈ ਬੈਨੀਫਿਟਡ ਹੀ ਆ।
ਹਾਂਜੀ, ਬਹੁਤ ਵਧੀਆ।
ਬੈਨੀਫਿਟ ਹੈ ਆਪਾਂ ਤਾਂ ਕਲੀ ਦਾ।
ਅਸੀਂ ਐਂ ਮਿੱਟੀ ਚੱਕ ਕੇ ਪਾਸੇ ਰੱਖ ਲਈ ਐਂ।
ਸ਼ਾਬਾਸ਼। ਲੈ ਵੀ ਸੱਜਣੋ, ਤਿੰਨ ਦਿਨਾਂ ਦੀ ਮਿਹਨਤ ਤੋਂ ਬਾਅਦ ਸੱਜਣੋ, ਤਿੰਨ ਦਿਨਾਂ ਦੀ ਮਿਹਨਤ ਤੋਂ ਬਾਅਦ ਪਾਮ ਗਏ ਆ ਲੱਗ। ਹੁਣ ਇਦੋਂ ਵੇਖਾਂਗੇ ਕੀ ਰਿਜ਼ਲਟ ਮਿਲਦਾ। ਕੇਰਾਂ ਤਾਂ ਸੋਹਣੇ ਲੱਗਦੇ ਆ ਖੜੇ, ਆਂਢ ਗੁਆਂਢੀਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਲਾਇਆ, ਪਰ ਸਿਰਾ ਗੱਲਬਾਤ ਆ, ਕੇਰਾਂ ਸੋਹਣੇ ਲੱਗਦੇ ਆ। ਇੱਕ ਦੇਖ ਹਮਣੀ, ਜਿੱਧਰਲੇ ਪਾਸਿਓਂ ਪੁੱਤ ਮਰਜੀ ਦੇਖ ਲੈ, ਲਾਈਨਾਂ 'ਚ ਹੀ ਲੱਗਦੇ ਆ। ਦੇਖੋ ਇੱਧਰ ਨੂੰ ਦੇਖਦੇ ਆ ਤਾਂ ਵੀ ਲਾਈਨਾਂ 'ਚ ਹੀ ਲੱਗਦੇ ਆ, ਜਿੱਧਰੋਂ ਮਰਜੀ ਦੇਖ ਲਓ, ਜਿੱਧਰੋਂ ਮਰਜੀ। ਇੰਨੇ ਮਿਣ ਮਿਣ ਕੇ ਲਾਏ ਆ, ਤਿੰਨ ਦਿਨ ਲੱਗੇ ਲਾਉਂਦਿਆਂ ਨੂੰ, ਪਰ ਕਰਤੀ ਕਮਾਲ ਲਾਉਣ ਵਾਲੀ। ਜਿੱਧਰੋਂ ਮਰਜੀ ਦੇਖ ਲਾ, ਲਾਈਨਾਂ ਹੀ ਲਾਈਨਾਂ ਲੱਗਦੀਆਂ।